ਛੋਟੇ ਸਿੱਧੂ ਦੀ ਗੱਲ ਹੈ, ਕਿਉਂਕਿ ਬੱਚਾ ਹਜੇ ਖੇਡ ਰਿਹਾ, ਕੀ ਉਹਨੇ ਬਣਨਾ, ਕੀ ਉਹਨੇ ਹਜੇ ਉਹਦੇ ਪਰਮਾਤਮਾ ਦੇ ਹੱਥਾਂ ਸਾਰਾ ਕੁਝ। ਪਰ ਲੱਗਦਾ ਇਹ ਹੈ ਵੀ ਜਿਹੜੇ ਉਹ ਉਹਦੇ ਚਹਿਣ ਚੱਕਰ ਹੈ ਜਾਂ ਉਹਦੀ ਮਤਲਬ ਝਾਕਣੀ ਹੈ, ਰਹਿਣੀ ਬਹਿਣੀ ਜਾਂ ਉਹਦੇ ਇਸ਼ਾਰੇ ਨੇ, ਤਾਂ ਉਹ ਬਾਈ ਦੇ ਸੰਕੇਤ ਦੇ ਰਹੇ ਨੇ, ਤਾਂ ਬਾਈ ਆਊਗਾ ਦੁਬਾਰੇ।
ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਜੋ 29 ਮਈ 2022 ਨੂੰ ਇਸੇ ਥਾਰ ਗੱਡੀ ਵਿੱਚ ਸਵਾਰ ਹੋ ਕੇ ਆਪਣੇ ਘਰ ਤੋਂ ਸ਼ਾਮ 5 ਵਜੇ ਦੇ ਕਰੀਬ ਆਪਣੀ ਮਾਸੀ ਨੂੰ ਮਿਲਣ ਲਈ ਪਿੰਡ ਬਰਨਾਲਾ ਜਾਂਦਾ ਹੈ ਅਤੇ ਇੱਥੋਂ ਹੀ ਇੱਕ ਵਿਅਕਤੀ ਰੈਕੀ ਕਰਦਾ ਹੈ ਅਤੇ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਦੇ ਗੁਰਗਿਆਂ ਨੂੰ ਸੂਚਨਾ ਦਿੰਦਾ ਹੈ ਅਤੇ ਉਹ ਸਿੱਧੂ ਮੂਸੇਵਾਲਾ ਨੂੰ ਪਿੰਡ ਜਵਾਹਰਕੇ ਵਿਖੇ ਦੋ ਕਰੋਲਾ ਅਤੇ ਬਲੈਰੋ ਮੋਡਿਊਲ ਘੇਰ ਕੇ ਅੰਨ੍ਹੇਵਾਹ ਗੋਲੀਆਂ ਚਲਾਉਂਦੇ ਆ ਅਤੇ ਸਿੱਧੂ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਆ। ਬੇਸ਼ੱਕ ਸਿੱਧੂ ਮੂਸੇਵਾਲਾ ਨੂੰ ਅੱਜ 3 ਸਾਲ ਦੇ ਕਰੀਬ ਸਮਾਂ ਹੋ ਚੁੱਕਿਆ ਹੈ, ਉਹ ਸਾਡੇ ਵਿੱਚ ਨਹੀਂ, ਪਰ ਸਿੱਧੂ ਹਮੇਸ਼ਾ ਪੂਰੀ ਦੁਨੀਆ ਵਿੱਚ ਦੇ ਦਿਲਾਂ ਵਿੱਚ ਰਾਜ ਕਰ ਰਿਹਾ ਤੇ ਅੱਜ ਵੀ ਸਿੱਧੂ ਦੇ ਗਾਣੇ ਔਰ ਸਿੱਧੂ ਨੂੰ ਉਸੇ ਤਰ੍ਹਾਂ ਯਾਦ ਕੀਤਾ ਜਾਂਦਾ ਹੈ। ਇਹ ਉਹੀ ਥਾਰ ਹੈ ਜਿਹੜੀ ਸਿੱਧੂ ਮੂਸੇਵਾਲਾ 29 ਮਈ 2022 ਨੂੰ ਇੱਥੋਂ ਘਰੋਂ ਲੈ ਕੇ ਇਸ ਤੇ ਸਵਾਰ ਹੋਇਆ ਸੀ ਤੇ ਨਾਲ ਆਪਣੇ ਦੋ ਦੋਸਤ ਨੂੰ ਨਾਲ ਲੈ ਕੇ ਗਿਆ ਸੀ। ਤੁਸੀਂ ਦੇਖ ਸਕਦੇ ਹੋ ਕਿ ਸਿੱਧੂ ਮੂਸੇਵਾਲਾ ਤੇ ਲਾਰੈਂਸ ਬਿਸ਼ਨੋਈ ਦੇ ਗੁਰਗਿਆਂ ਅਤੇ ਗੋਲਡੀ ਬਰਾੜ ਦੇ ਗੁਰਗਿਆਂ ਵੱਲੋਂ ਕਿਸ ਤਰ੍ਹਾਂ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਆ ਔਰ ਇਹ ਥਾਰ ਸਿੱਧੂ ਤੇ ਹੋਏ ਤਸ਼ੱਦਦ ਦੀ ਕਹਾਣੀ ਬਿਆਨ ਕਰਦੀ ਹੈ। ਇਹ ਆਪਣੇ ਆਪ ਵਿੱਚ ਗਵਾਹੀ ਭਰਦੀ ਹੈ ਕਿ ਸਿੱਧੂ ਦੇ ਉੱਪਰ ਕਿਸ ਤਰ੍ਹਾਂ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ ਅਤੇ ਥਾਰ ਦੇ ਮੂਰਤ ਫਰੰਟ ਤੋਂ ਲੈ ਕੇ ਸ਼ੀਸ਼ੇ, ਸਾਈਡਾਂ, ਹਰ ਜਗ੍ਹਾ ਉੱਪਰ ਇੰਨੀਆਂ ਫਾਇਰਿੰਗ ਕੀਤੀ ਗਈਆਂ, ਇੰਨੀਆਂ ਗੋਲੀਆਂ ਚਲਾਈਆਂ ਗਈਆਂ ਕਿ ਸਾਫ਼ ਪਤਾ ਚੱਲਦਾ ਹੈ ਕਿ ਜਿਹੜੇ ਗੈਂਗਸਟਰ ਸਿੱਧੂ ਦੇ ਕਤਲ ਕਰਨ ਲਈ ਆਏ ਸੀ, ਉਹਨਾਂ ਦਾ ਸਿੱਧੂ ਪ੍ਰਤੀ ਕਿੰਨਾ ਗੁੱਸਾ ਸੀ। ਬੇਸ਼ੱਕ ਸਿੱਧੂ ਨੇ ਇਹਨਾਂ ਨਾਲ, ਗੈਂਗਸਟਰਾਂ ਨਾਲ ਕੋਈ ਵੀ ਸਿੱਧੂ ਦਾ ਰੌਲਾ ਨਹੀਂ ਸੀ, ਪਰ ਗੋਲਡੀ ਬਰਾੜ ਅਤੇ ਲਾਰੈਂਸ ਬਿਸ਼ਨੋਈ ਵੱਲੋਂ ਚੰਦ ਪੈਸਿਆਂ ਦੀ ਖਾਤਰ ਆਪਣੇ ਗੁਰਗਿਆਂ ਰਾਹੀਂ ਸਿੱਧੂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਸਾਡੇ ਨਾਲ ਨੇ ਸੁਖਪਾਲ ਪਾਲੀ, ਜੋ ਹਮੇਸ਼ਾ ਹੀ ਸਿੱਧੂ ਦੇ ਸਾਏ ਵਾਂਗ ਹਮੇਸ਼ਾ ਨਾਲ ਰਹਿੰਦੇ ਸੀ, ਤਸਵੀਰਾਂ ਵਿੱਚ ਅਕਸਰ ਦੇਖਿਆ ਗਿਆ ਤੇ ਹੁਣ ਸਿੱਧੂ ਦੇ ਪਿਤਾ ਨਾਲ ਬਲਕੌਰ ਸਿੰਘ ਨਾਲ ਵੀ ਅਕਸਰ ਦੇਖੇ ਜਾਂਦੇ ਨੇ। ਪਾਲੀ ਜੀ, 29 ਮਈ 2022 ਉਹ ਕਾਲਾ ਦਿਨ ਜਦੋਂ ਸਿੱਧੂ ਬੇਸ਼ੱਕ ਇਸ ਦੁਨੀਆ ਤੋਂ ਚਲਾ ਗਿਆ।